ਉਹਨੇ ਬੱਸ ਸਟੈਂਡ ਜਾ ਕੇ ਤੇ ਉਹਦੇ ਕੋਲ ਈ ਰਿਕਸ਼ਾ ਕਰਾ ਕੇ ਢਾਈ ਸੌ ਰੁਪਏ 'ਚ ਉਹਨੂੰ ਲੋ- ਉਹ ਲੈ ਗਿਆ ਕਿ ਮੈਂ ਲੋਹ ਚੱਪ ਜਿਹੜਾ ਇਹਨਾਂ ਨੂੰ ਲੈਣਾ ਵਾ। ਲੋਹ ਚੱਪ ਵਾਲੀ ਨਹਿਰ ਤੇ ਜਾ ਕੇ ਤੇ ਉਹਨੇ ਈ ਰਿਕਸ਼ਾ ਖੋਹ ਕੇ ਤੇ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ।
ਇੱਕ ਪਾਸੇ ਜਿੱਥੇ ਆਮ ਲੋਕਾਂ ਵੱਲੋਂ ਅੰਗਹੀਣਾਂ ਦੀ ਮਦਦ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਕੁਝ ਲੋਕ ਅਜਿਹੇ ਵੀ ਨੇ ਜੋ ਅੰਗਹੀਣਾਂ ਨੂੰ ਲੁੱਟਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਬਟਾਲਾ ਤੋਂ, ਜਿੱਥੇ ਇੱਕ ਵਿਅਕਤੀ ਵੱਲੋਂ ਅੰਗਹੀਣ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾ ਲਿਆ ਗਿਆ। ਲੁਟੇਰੇ ਵੱਲੋਂ ਅੰਗਹੀਣ ਨੂੰ ਉਸ ਦਾ ਈ ਰਿਕਸ਼ਾ ਖੋਹ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਗਾਂਧੀ ਨਗਰ ਵਾਰਡ ਨੰਬਰ ਛੇ ਦੇ ਕੌਂਸਲਰ ਹੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਪਰਮਜੀਤ ਸਿੰਘ ਪੰਮਾ ਦੀ ਪਤਨੀ ਆਪਣੇ ਪਤੀ ਨਾਲ ਕੁਝ ਅਣਹੋਣੀ ਹੋਣ ਦੀ ਸ਼ੰਕਾ ਲੈ ਕੇ ਆਈ ਸੀ, ਜਿਸ ਤੋਂ ਬਾਅਦ ਪੜਤਾਲ ਕਰਨ ਤੋਂ ਬਾਅਦ ਪਰਮਜੀਤ ਪੰਮਾ ਦਾ ਈ ਰਿਕਸ਼ਾ ਮਿਲਿਆ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੱਲੋਂ ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਾ ਕਿ ਜਰਮਨ ਸਿੰਘ ਨਾਮ ਦੇ ਵਿਅਕਤੀ ਵੱਲੋਂ ਅੰਗਹੀਣ ਵਿਅਕਤੀ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾ ਉਸ ਨੂੰ ਨਹਿਰ ਵਿੱਚ ਧੱਕਾ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਵੱਲੋਂ ਜਰਮਨ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪਰਮਜੀਤ ਸਿੰਘ ਪੰਮਾ ਅੰਗਹੀਣ ਹੋਣ ਦੇ ਬਾਵਜੂਦ ਵੀ ਆਪਣੇ ਪਰਿਵਾਰ ਦਾ ਮਿਹਨਤ ਕਰ ਗੁਜ਼ਾਰਾ ਕਰਦਾ ਸੀ। ਪਰਮਜੀਤ ਪੰਮਾ ਆਪਣੇ ਪਿੱਛੇ ਦੋ ਬੇਟੀਆਂ ਤੇ ਘਰਵਾਲੀ ਨੂੰ ਛੱਡ ਗਿਆ। ਵੇਖਦੇ ਹਾਂ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਸਰ, ਮੈਂ ਨਾ ਹੀਰਾ ਲਾਲ ਹੈ, ਮੈਂ ਵਾਰਡ ਨੰਬਰ ਛੇ ਗਾਂਧੀ ਨਗਰ ਕੈਂਪ ਦਾ ਕੌਂਸਲਰ ਹਾਂ ਜੀ।
ਕੀ ਹੋਇਆ?
ਇਹ ਮ੍ਰਿਤ ਆਪਣੇ ਪਰਮਜੀਤ ਪੰਮਾ, ਇਹ ਮੁੰਡਾ ਜਿਹੜਾ ਲੱਤੋਂ ਕਮਜ਼ੋਰ ਸੀ ਤੇ ਟੈਂਪੋ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਇਹਨਾਂ ਦਾ ਮੈਨੂੰ ਪਰਸੋਂ ਇਹਦੇ ਭਰਾ ਦਾ ਅਜੀਤਪਾਲ ਨੇ ਕੱਲ੍ਹ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਵਾ ਇਹ ਕੱਲ੍ਹ ਦਾ ਪਰਸੋਂ ਦਾ ਪੰਦਰਾਂ ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਹੈਗਾ ਰਾਤ ਵੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ 'ਚ ਇਤਲਾਹ ਕਰ ਦਿਓ ਕਿ ਗੁੰਮਸ਼ੁਦਗੀ ਦੀ ਰਿਪੋਰਟ ਕਰ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ। ਉਹ ਚੌਂਕੀ 'ਚ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋਂ ਪੰਦਰਾਂ ਤਰੀਕ ਦਾ ਘਰ ਗਿਆ ਹੈਗਾ ਤੇ ਘਰ ਵਾਪਸ ਨਹੀਂ ਆਇਆ ਹੈਗਾ। ਉੱਥੇ ਰਿਪੋਰਟ ਲਿਖਾ ਕੇ, ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ 'ਚ ਦੇਖਭਾਲ ਕਰਨ ਲੱਗ ਪਏ। ਇਹਨਾਂ ਸਾਰੇ ਪੁੱਛ ਪੁੱਛਗਿੱਛ ਕਰਨ ਵਾਸਤੇ ਗਏ ਹੋਏ ਨੇ। ਇਹਨਾਂ ਨੂੰ ਧੁੱਪ ਸੜੀ ਪੈਟਰੋਲ ਪੰਪ 'ਤੇ ਆਪਣਾ ਜਿਹੜਾ ਵਾ ਈ ਰਿਕਸ਼ਾ ਉਹ ਉਹ ਦੇਖ ਲਿਆ ਦੇਖ ਲਿਆ ਵਾ। ਉਹਦੇ ਲਾਗੇ ਕੋਈ ਬਜ਼ੁਰਗ ਸੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ। ਇਹਨਾਂ ਨੇ ਉਹ ਬਜ਼ੁਰਗ ਨੂੰ ਵੀ ਪਹਿਚਾਣ ਲਿਆ ਸੀ। ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ, ਨਾਲ ਹੀ ਉਹ ਈ ਰਿਕਸ਼ਾ ਫੜ ਲਿਆ ਆਪਣਾ ਕਿ ਇਹ ਈ ਰਿਕਸ਼ਾ ਤਾਂ ਸਾਡਾ ਵਾ। ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਅਸੀਂ ਬੰਦਾ ਫੜਿਆ ਵਾ ਤੇ ਨਾਲ ਸਾਡਾ ਈ ਰਿਕਸ਼ਾ ਵੀ ਇੱਥੇ ਮਿਲ ਗਿਆ। ਚੌਂਕੀ ਇੰਚਾਰਜ ਸੁਖਰਾਜ ਸਿੰਘ ਜਿਹੜੇ ਨਾ ਸਿੰਬਲ ਚੌਂਕੀ ਵਾਲੇ, ਉਹ ਉਹਨਾਂ ਨਾਲ ਗਿਆ ਆਪਣੀ ਪੁਲਿਸ ਪਾਰਟੀ ਨਾਲ। ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਂਕੀ ਲਿਆ ਕੇ ਬਿਠਾ ਲਿਆ ਤੇ ਉਹਨਾਂ ਜਾ ਕੇ ਜਦੋਂ ਪੁੱਛਗਿੱਛ ਨਾਲ ਪੁਲਿਸ ਨੇ ਆਪਣੀ ਤਾਰਨਾ ਨਾਲ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ ਢਾਈ ਸੌ ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜਿਆ ਸੀ, ਕਿਉਂਕਿ ਇਹ ਆਉਂਦਾ ਡੇਲੀ ਕੈਂਪ ਦੇ ਵਿੱਚ ਹੀ ਤੇ ਉਹਨੂੰ ਜਾਣ ਪਛਾਣ ਉਹਨੇ ਪਹਿਲਾਂ ਹੀ ਕਿਤੇ ਲਾਈ ਦੀ ਸੀ, ਤਾਰ ਤਾਰ ਲਾਈ ਦੀ ਸੀ ਕਿ ਇਹ ਹੈ ਲੱਤੋਂ ਕਮਜ਼ੋਰ ਆ ਤੇ ਮੈਂ ਇਹਦਾ ਵੀ ਉਹ ਰਸਕਾ ਖੋਹਣਾ ਮੈਂ। ਉਹਨੇ ਬੱਸ ਸਟੈਂਡ ਜਾ ਕੇ ਤੇ ਉਹਦੇ ਕੋਲ ਈ ਰਿਕਸ਼ਾ ਕਰਾ ਕੇ ਢਾਈ ਸੌ ਰੁਪਏ 'ਚ ਉਹਨੂੰ ਲੋ ਉਹ ਲੈ ਗਿਆ ਕਿ ਮੈਂ ਲੋਹ ਚੱਪ ਜਿਹੜਾ ਇਹਨਾਂ ਨੂੰ ਲੈਣਾ ਵਾ, ਸਮਾਨ ਲੈਣਾ ਕੋਈ। ਉਹਦੇ ਨਾਲ ਚੱਲ ਗਿਆ ਤਾਂ ਉੱਥੋਂ ਲੋਹ ਚੱਪ ਵਾਲੀ ਨਹਿਰ 'ਤੇ ਜਾ ਕੇ ਤੇ ਉਹਨੇ ਈ ਰਿਕਸ਼ਾ ਖੋਹ ਕੇ ਤੇ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ।
ਪਤਾ ਨੀ ਪਹਿਲਾਂ ਦੋ ਜਣੇ ਸਾਡੇ ਘਰ ਆਏ ਆ, ਸਰਦਾਰ ਜੇ ਆਏ ਆ, ਤੇ ਅਗਲੇ ਦਿਨ ਨਾ ਕੀ ਉਹ ਸੱਤ ਵਜੇ ਨਾਲ ਕੰਮ ਤੇ ਚਲ ਗਿਆ ਆ।
ਕੌਣ?
ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ ਸੱਤ ਵਜੇ। ਆਪਾਂ ਉਡੀਕਦੇ ਰਹੇ ਸਾਰੀ ਦੁਪਹਿਰ, ਆਇਆ ਨਹੀਂ। ਸ਼ਾਮੀ ਵੀ ਉਡੀਕਦੇ ਰਹੇ, ਚੱਲ ਆ ਜਾਏਗਾ, ਕਿਤੇ ਦੂਰ ਗੇੜਾ ਲੈ ਕੇ ਗਿਆ ਆ, ਘਰ ਆਇਆ ਨਹੀਂ। ਅਗਲੇ ਦਿਨ ਅਸੀਂ ਫੇਰ ਉਡੀਕਦੇ ਰਹੇ, ਚੱਲ ਦਸ ਗਿਆਰਾਂ ਵਜੇ ਆ ਜਾਏਗਾ, ਫੇਰ ਨਹੀਂ ਆਇਆ। ਅਸੀਂ ਫੇਰ ਰਿਪੋਰਟ ਲਿਖਾਉਣ ਗਏ ਚੁੰਗੀ 'ਤੇ ਨਾ ਕਿ ਉੱਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ ਨਾ ਕੀ ਇਹ ਧੁੱਪ ਸੜੀ ਵੱਲ ਗਏ ਆ, ਉੱਧਰੋਂ ਲੱਭਦੇ ਲੱਭਦੇ ਸਾਨੂੰ ਨਾ ਇਹ ਪੈਟਰੋਲ ਪੰਪ ਲੱਭਾ। ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕਿ ਨਾ ਸਾਡੇ ਆਟੋ ਦੇ ਆਲੇ ਦੁਆਲੇ ਘੁੰਮਣ ਦਿਆ ਸੀ, ਆਟੋ ਪਛਾਣ ਲਿਆ। ਉਹ ਫਿਰ ਨਾ ਕਿ ਉਹ ਉਹਨਾਂ ਨੂੰ ਕਿਹਾ ਸਾਡਾ ਆਟੋ ਆ। ਜਦੋਂ ਅਸੀਂ ਆਟੋ ਦੇ ਲਾਗੇ ਪਹੁੰਚੇ, ਉੱਥੇ ਸਾਰਾ ਕੁਛ ਬੈਟਰੀਆਂ ਵਗੈਰਾ ਸਾਰਾ ਕੁਛ ਕੱਢ ਲਿਆ ਦਾ ਸੀ ਉਹਨਾਂ ਨੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘਰ ਵਾਲਿਆਂ ਨੂੰ ਕੀਤਾ, ਉਹਨਾਂ ਨੇ ਆਏ ਆ। ਫਿਰ ਅਸੀਂ ਚੁੰਗੀ 'ਤੇ ਫੇਰ ਗਏ ਆ ਸਾਰੇ ਜਣੇ। ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ। ਫਿਰ ਉਹ ਉਹਦਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ, ਫਿਰ ਰਾਤ ਮੰਨਿਆ ਜਾ ਕੇ, ਤੇ ਮੈਂ ਇੱਦਾਂ ਇੱਦਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ ਢਾਈ ਸੌ 'ਚ ਤੇ ਮੈਂ ਉਹ ਪਿੰਡ 'ਚ ਲੈ ਗਿਆ ਆ। ਨਹਿਰ ਦੇ ਕੰਢੇ ਜਾ ਕੇ ਤੇ ਉਹਨੂੰ ਮੈਂ ਧੱਕਾ ਮਾਰਤਾ ਆ।